ਨਵਾਂਸ਼ਹਿਰ ਵਿੱਚ ਜਿਹੜਾ ਹੈ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ, ਜੋ ਕਿ ਚੰਡੀਗੜ੍ਹ ਰੋਡ ਤੇ ਸਥਿਤ ਹੈ, ਜੋ ਕਿ ਹੁਣ ਸਕੂਲ ਆਫ ਐਮੀਨੈਂਸ ਦੇ ਨਾਮ ਤੇ ਨਾਲ ਜਾਣਿਆ ਜਾਂਦਾ ਹੈ, ਅੱਜ ਉਸ ਦੀ ਬਿਲਡਿੰਗ ਦੇ ਨਿਰੀਖਣ ਨੂੰ ਲੈ ਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਗੌਰਮੈਂਟ ਸਕੂਲ ਪਹੁੰਚੇ। ਕਰੀਬ 5.5 ਕਰੋੜ ਦੀ ਲਾਗਤ ਨਾਲ ਨਵੀਂ ਜਿਹੜੀ ਬਣੀ ਬਿਲਡਿੰਗ ਆ, ਉਹਦਾ ਨਿਰੀਖਣ ਲੈਂਦੇ ਹੋਏ ਉਹਨਾਂ ਨੇ ਦੱਸਿਆ ਹੈ ਕਿ ਜਲਦੀ ਇਸ ਸਕੂਲ ਦਾ ਜਿਹੜਾ ਉਦਘਾਟਨ ਆ, ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਕਰਨਗੇ। ਇਸ ਦੌਰਾਨ ਉਹਨਾਂ ਦੇ ਨਾਲ ਹਲਕਾ ਇੰਚਾਰਜ ਲਲਿਤ ਮੋਹਨ ਬੱਲੂ, ਮਾਰਕੀਟ ਕਮੇਟੀ ਚੇਅਰਮੈਨ ਗਗਨ ਅਗਨੀਹੋਤਰੀ ਤੇ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ।
7 ਤਰੀਕ ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਲਗਭਗ 12,000 ਸਕੂਲਾਂ ਦੇ ਵਿੱਚ ਉਦਘਾਟਨ ਹੋਣੇ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਹੋਏ ਕੰਮ, ਜੋ ਮੂੰਹ ਬੋਲਦੀ ਤਸਵੀਰ, ਜੋ ਸਾਡੇ ਮਾਨਯੋਗ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਨੇ ਜੋ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰੀ ਸਕੂਲਾਂ ਦੇ ਜਿਹੜਾ ਰੂਪ ਬਦਲ ਜੂਗਾ। ਅੱਜ ਤੁਹਾਡੇ ਵਿੱਚ ਮੈਂ ਧੰਨਵਾਦ ਕਰਦਾ ਇੰਨੀ ਸ਼ਾਰਟ ਨੋਟਿਸ ਤੇ ਸਾਰਾ ਮੀਡੀਆ ਇੱਥੇ ਨਵਾਂ ਸ਼ਹਿਰ ਦਾ ਆਇਆ, ਤੁਹਾਡੇ ਸਾਹਮਣੇ ਤੁਹਾਡੇ ਸਕੂਲ 'ਚ ਪਹੁੰਚੇ ਹਾਂ। ਤੁਸੀਂ ਇਸ ਸ਼ਹਿਰ ਦੇ ਵਸਨੀਕ ਹੋ, ਤੁਸੀਂ ਆਪ ਜਿਹੜਾ ਹੈ ਇਸ ਸਕੂਲ ਦੀ ਤਸਵੀਰਾਂ ਤੇ ਇਸ ਸਕੂਲ ਨੂੰ ਦੇਖ ਸਕਦੇ ਹੋ ਕਿ ਕਿਵੇਂ ਇਸ ਸਕੂਲ ਦੇ ਵਿੱਚ ਜੋ ਤਬਦੀਲੀਆਂ ਆਈਆਂ ਨੇ। ਮੈਂ ਇਸ ਸਕੂਲ ਦੇ ਵਿੱਚ ਲਗਭਗ ਇਸ ਤੋਂ ਪਹਿਲਾਂ ਦੋ ਤੋਂ ਤਿੰਨ ਵਾਰੀ ਵਿਜ਼ਿਟ ਕੀਤਾ, ਇੱਕ ਇੱਕ ਵਿਸਾ। ਅੱਜ ਇਹ ਸਕੂਲ ਆ ਦੇਖੋ ਕਿ ਕਿਸੇ ਵੀ ਨਵਾਂ ਸ਼ਹਿਰ ਦੇ ਕਿਸੇ ਵੀ ਪ੍ਰਾਈਵੇਟ ਨਾਮੀ ਸਕੂਲ ਤੋਂ ਅਗਰ ਕਿਸੇ ਰੂਪ 'ਚ ਵੀ ਘੱਟ ਹੈ ਤਾਂ ਅਸੀਂ ਜ਼ਿੰਮੇਦਾਰ ਹੈ। ਤੇ ਬਹੁਤ ਜਲਦੀ ਸਕੂਲ ਦਾ ਜਿਹੜਾ ਹੈ ਲੋਕ ਅਰਪਣ ਕੀਤਾ ਜਾਊਗਾ, ਖੁਦ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਇਸ
ਸਰ, ਟੀਚਰ ਕੌਣ ਹੋਣਗੇ ਸਰ? ਜਿਹੜੇ ਪਹਿਲਾਂ ਆਲਰੇਡੀ ਟੀਚਰ ਪੜ੍ਹਾ ਰਹੇ, वही होंगे कि ਐਕਸਟਰਾ ਟੀਚਰ ਸਪੈਸ਼ਲਿਸਟ ਆਣਗੇ?
ਆਬਵੀਅਸਲੀ ਟੀਚਰ ਉਹ ਆਬਵੀਅਸਲੀ ਸਾਡੇ ਟੀਚਰਸ ਬਹੁਤ ਸ਼ਾਨਦਾਰ ਨੇ ਤੇ ਐਕਸਟਰਾ ਕੋਚਿੰਗ ਲਈ ਵੀ ਅਸੀਂ ਜਿਹੜਾ ਪ੍ਰਬੰਧ ਕਰ ਰਹੇ ਹਾਂ। ਧੰਨਵਾਦ, thank you.
Office.
ਹੁਣ ਸਾਨੂੰ ਕੰਮ ਕਰ।